ਜਿਹੜੇ ਬੰਦੇ ਪੁਰਾਣੇ ਬਜ਼ੁਰਗ ਸੀ, ਉਹਨਾਂ ਦੇ ਗ੍ਰਹਿ ਕਿਉਂ ਨਹੀਂ ਖਰਾਬ ਹੁੰਦੇ ਸੀ? ਸਵੇਰੇ ਉੱਠ ਕੇ ਉਹਨਾਂ ਨੇ ਦਾਤਨ ਕਰਨੀ।
ਹਾਂ, ਇਹੀ ਸੀ।
ਦਾਤਨ ਕਰਨੀ।
ਨਿੰਮ ਵਾਲੀ।
ਨਿੰਮ ਵਾਲੀ। ਬੁੱਧ ਸਭ ਤੋਂ ਜ਼ਿਆਦਾ ਅੱਛਾ। ਅੱਜ ਅਸੀਂ ਨਿੰਮ ਦੇ ਉਪਾਅ ਕਰਾਉਂਦੇ ਆ, ਚਾਰ ਚੌਰਸ ਪੀਸ ਲੈ ਲਓ, ਨਿੰਮ 'ਚ ਜਾ ਕੇ ਦਬਾ ਦਿਓ, ਨਿੰਮ ਲਗਾ ਦਿਓ ਫਲਾਨੀ। ਉਹ ਇੱਕ ਵਾਰ ਲਗਾਤੀ, ਰੋਜ਼ ਦਾ ਉਪਾਅ ਤਾਂ ਨਹੀਂ ਹੋਇਆ।
ਅੱਛਾ, ਜੇ ਦਾਤਣ ਕੋਈ ਬੰਦਾ ਡੇਲੀ ਕੇ ਤੋੜ ਕੇ ਕਰਦਾ ਹੈ।
ਕਰਦਾ ਹਾਂਜੀ, ਉਹਦਾ ਹੋਰ ਇੱਕ ਦਾਤਨ ਪੁਰਾਣੇ ਬਜ਼ੁਰਗ ਦਾਤਨ ਐ ਨਹੀਂ ਕਰਦੇ ਸੀ।
ਤਾਂ ਅੱਜ ਦੀ ਡੇਟ ਦੇ ਵਿੱਚ ਵੀ
ਉਹਦਾ ਹੋਰ ਵੀ ਹੈ, ਬੁੱਧ ਦੇ ਨਾਲ ਉਹ ਚੰਦਰਮਾ ਨੂੰ ਮਿਕਸ ਕਰਦੇ ਸੀ। ਉਹ ਕਿਦਾਂ? ਦਾਤਨ ਲੈ ਲੈਂਦੇ ਸੀ, ਉਹਦਾ ਸਾਥ ਮਿਲਦਾ ਸੀ ਸ਼ਨੀ ਨਾਲ। ਪਹਿਲੇ ਦਾਤਨ ਨੂੰ ਕੱਟਣਾ ਲੋਹੇ ਨਾਲ, ਸ਼ਨੀ ਆ ਗਿਆ। ਫਿਰ ਉਹਨੂੰ ਦਾਤਨ ਨੂੰ ਕੱਟ ਕੇ ਉਹਨੂੰ ਪਾਣੀ 'ਚ ਡੁਬੋ ਦੇਣਾ, ਚੰਦਰਮਾ ਮਿਲ ਗਿਆ। ਤਿੰਨ ਚੀਜ਼ਾਂ ਦਾ ਯੋਗ ਬਣ ਗਿਆ। ਬੰਦਾ ਸਟਰੋਂਗ ਕਿਉਂ ਨਹੀਂ ਹੋਊਗਾ? ਬੰਦਾ ਕਿੰਨਾ ਸਟਰੋਂਗ ਹੋ ਗਿਆ। ਅੱਜ ਜਦੋਂ ਅਸੀਂ ਉਪਾਅ ਦੱਸਦੇ ਹਾਂ, ਲੋਕ ਦਾਤਨ ਤੁਸੀਂ 10 ਦਿਨ ਪਾਣੀ 'ਚ ਰੱਖ ਲਓ, ਵਰਤੀ ਤਾਂ ਜਾਊਗੀ, ਕੰਮ ਤਾਂ ਆਊਗੀ।